ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਦੂਜੇ ਪਾਸੇ ਕਿਸਾਨ ਅੱਜ ਫਿਰ ਸੜਕਾਂ ਦੇ ਉੱਤੇ ਨੇ। ਇੱਕ ਪਾਸੇ ਟਰੈਕਟਰ ਮਾਰਚ ਹੋ ਰਿਹਾ ਤੇ ਦੂਜੇ ਪਾਸੇ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨ ਜਥੇਬੰਦੀਆਂ ਰੋਸ ਮੁਜ਼ਾਹਰੇ ਕਰ ਰਹੀਆਂ। ਇਸ ਸਭ ਦੇ ਪਿੱਛੇ ਕੀ ਕਾਰਨ ਹੈ, ਕਿਸਾਨਾਂ ਦੇ ਨਾਲ ਹੀ ਗੱਲਬਾਤ ਕਰਦੇ ਹਾਂ। ਨੌਜਵਾਨ ਸਾਡੇ ਨਾਲ ਮੌਜੂਦ ਹੈ। ਬਾਈ ਜੀ, ਇੱਕ ਪਾਸੇ ਤੇ ਸਰਕਾਰ ਜਸ਼ਨ ਆਜ਼ਾਦੀ ਦੇ ਮਨਾ ਰਹੀ ਹੈ ਤੇ ਦੂਜੇ ਪਾਸੇ ਤੁਸੀਂ ਸੜਕਾਂ ਤੇ ਬੈਠੇ ਹੋ, ਤੁਹਾਨੂੰ ਆਜ਼ਾਦੀ ਦੀ ਖੁਸ਼ੀ ਹੈ ਨਹੀਂ ਕੋਈ?
ਨਹੀਂ, ਆਜ਼ਾਦੀ ਦੀ ਖੁਸ਼ੀ ਤਾਂ ਸਾਨੂੰ ਤਾਂ ਹੋਵੇ ਜੇ ਆਜ਼ਾਦੀ ਆਈ ਹੋਵੇ। ਜਿਹੜੇ ਸਰਕਾਰ ਦੇ ਵਿੱਚ ਸੱਤਾ 'ਚ ਬੈਠਿਆ, ਜਿਨ੍ਹਾਂ ਨੂੰ ਕੁਰਸੀ ਮਿਲ ਗਈ ਤੇ ਵੱਡਿਆਂ ਵੱਡੇ ਵੱਡੇ ਗਨਮੈਨ ਨਾਲ ਲੈ ਕੇ ਘੁੰਮਦੇ, ਉਹਨਾਂ ਭਾਅ ਦੀ ਆਜ਼ਾਦੀ ਆਈ ਹੈ। ਸਾਡਾ ਭਗਤ ਸਿੰਘ ਕਹਿ ਕੇ ਗਿਆ ਸੀ ਵੀ ਇੱਥੇ ਆਜ਼ਾਦੀ ਨਹੀਂ ਆਉਣੀ, ਇੱਥੇ ਸਮਝੌਤਾ ਹੋਊਗਾ ਗਾਂਧੀ ਵਰਗਿਆਂ ਨਾਲ, ਨਹਿਰੂ ਵਰਗਿਆਂ ਨਾਲ, ਵੀ ਜਿਹੜੇ ਗੋਰੇ ਅੰਗਰੇਜ਼ ਹੋਣਗੇ ਉਹ ਪਰਦੇ ਦੇ ਪਿੱਛੇ ਵਗ ਜਾਣਗੇ, ਕਾਲੇ ਅੱਗੇ ਆ ਜਾਣਗੇ, ਪਰ ਜਿਹੜੀ ਸਿਸਟਮ ਆ, ਸਿਸਟਮ 'ਚ ਫਰਕ ਨਹੀਂ ਪੈਣਾ, ਸਿਸਟਮ ਤਾਂ ਸੇਮ ਹੀ ਰਹਿਣਾ। ਜਿਵੇਂ ਸਾਡੇ ਵੀਰ ਬੈਠੇ ਨੇ, ਬਾਰਡਰਾਂ ਤੇ ਬੈਠੇ ਨੇ, ਉਹਨਾਂ ਵਾਸਤੇ ਕਾਹਦੀ ਆਜ਼ਾਦੀ ਆ? ਤੇ ਅਸੀਂ ਆਹ ਬੈਠੇ ਆ ਇੱਥੇ, ਕਾਹਦੀ ਆਜ਼ਾਦੀ ਆ? ਅਸੀਂ ਤਾਂ ਆਜ਼ਾਦੀ ਦਾ ਦੇਣਾ ਜਿਹੜਾ ਸਰਕਾਰ ਭੁਲੇਖਾ ਪਾ ਰਹੀ ਆ ਗੌਰਮੈਂਟ ਵੀ ਯਾਰ ਆਜ਼ਾਦੀ ਆ ਗਈ, ਆਮ ਲੋਕਾਂ ਨੂੰ ਭੋਲੇ ਭਾਲਿਆਂ ਨੂੰ ਮਾਂਗਰ ਲਾ ਰਹੀ ਆ। ਉਹਨਾਂ ਨੂੰ ਦੱਸ ਰਹੇ ਹਾਂ ਵੀ ਆਜ਼ਾਦੀ ਨਹੀਂ ਹੈਗੀ, ਇਹ ਇੱਕ ਉਜਾੜੇ ਦਾ ਦਿਨ ਸੀ ਜਿਹਦੇ ਉਜਾੜਾ ਹੋਇਆ ਸੀ, ਲੱਖਾਂ ਮੌਤਾਂ ਹੋਈਆਂ, ਲੱਖਾਂ ਲੋਕ ਬੇਘਰ ਹੋਏ, ਲੱਖਾਂ ਸਾਡੀਆਂ ਮਾਵਾਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਛੋਟੇ ਛੋਟੇ ਬੱਚੇ ਆ ਜਿਹੜੇ ਉਹ ਦੁੱਧ ਚੁੰਘਦੇ ਸੀ, ਉਹ ਆਪਣੇ ਪਰਿਵਾਰਾਂ ਨਾਲੋਂ ਵਿਛੜ ਗਏ, ਕੋਈ ਇੱਕ ਬਹੁਤ ਲਾਸ਼ਾਂ ਜਿਹੜੀਆਂ ਲਵਾਰਸ ਹੀ ਰਹਿ ਗਈਆਂ, ਇੱਕ ਉਜਾੜਾ ਹੋਇਆ ਸੀ। ਤੁਸੀਂ ਇਹ ਦੇਖੋ ਵੀ ਚੌਦਾਂ ਤਰੀਕ ਨੂੰ, ਚੌਦਾਂ ਅਗਸਤ ਨੂੰ ਆਪਾਂ ਗੁਲਾਮ ਆ, ਇਹੋ ਜਿਹੀ ਕਿਹੜੀ ਗਿੱਦੜ ਸਿੰਘੀ ਆ ਗਈ ਵੀ ਜਿਹੜੀ ਪੰਦਰਾਂ ਅਗਸਤ ਨੂੰ ਇੱਕ ਰਾਤ 'ਚ ਹੀ ਆਜ਼ਾਦ ਹੋ ਗਏ? ਇਹੋ ਜਿਹੀ ਕਿਹੜੀ ਗਿੱਦੜ ਸਿੰਘੀ ਸੀ? ਫਿਰ ਚੌਦਾਂ ਨੂੰ ਕਿਉਂ ਨਾ ਹੋ ਗਏ, ਇੱਕ ਦਿਨ 'ਚ ਹੀ ਕਿਵੇਂ ਆਜ਼ਾਦ ਹੋ ਗਏ? ਜਿਹੜਾ ਚੌਦਾਂ ਤਰੀਕ ਨੂੰ ਪ੍ਰਧਾਨ ਮੰਤਰੀ ਬੈਠਾ ਆਪਣੇ ਲਾਰਡ ਮਾਊਂਟੇਨ, ਜਿਹੜਾ ਚਲਾ ਰਿਹਾ ਸੀ ਸਾਰੇ ਅੰਗਰੇਜ਼ਾਂ ਦੇ ਸਿਸਟਮ ਨੂੰ, ਉਹ ਪੰਦਰਾਂ ਨੂੰ ਵੀ ਉਹੀ ਆ। ਫਿਰ ਚੌਦਾਂ ਨੂੰ ਕਿਉਂ ਨਹੀਂ ਆਜ਼ਾਦੀ ਆਈ, ਪੰਦਰਾਂ ਨੂੰ ਕਿਵੇਂ ਹੋ ਗਈ? ਪੰਦਰਾਂ ਨੂੰ ਵੀ ਇਹ ਉੱਨੀ ਪੰਜਾਹ ਤੱਕ ਰਿਹਾ, ਉਹ ਉੱਨੀ ਸੌ ਸੰਤਾਲੀ ਤੋਂ ਨਹੀਂ ਬਦਲਿਆ, ਪੰਜਾਹ ਤੱਕ ਰਿਹਾ ਉਹ, ਪੰਜਾਹ ਤੱਕ। ਫਿਰ ਆਜ਼ਾਦੀ ਪਹਿਲਾਂ ਕਿਉਂ ਆ ਗਈ? ਪਹਿਲਾਂ ਵੀ ਉਹੀ ਪ੍ਰਧਾਨ ਮੰਤਰੀ ਸੀ, ਫਿਰ ਪਹਿਲਾਂ ਕਿਉਂ ਨਾ ਆ ਗਈ? ਇਹ ਲੋਕਾਂ ਨੂੰ ਉਸ ਜਿਹੜੇ ਮੌਕੇ ਦੇ ਉਦੋਂ ਸਿਸਟਮ ਦੇ ਪਾਲੇ ਹੋਏ ਸੀ, ਇਹਨਾਂ ਦੇ ਜਿਹੜੇ ਰੱਖੇ ਹੋਏ ਸੀ, ਉਹਨਾਂ ਨੇ ਲੋਕਾਂ ਨੂੰ ਭੁਲੇਖਾ ਪਾਇਆ ਸੀ ਵੀ ਯਾਰ ਤੁਹਾਡਾ ਤਾਂ ਵਿਰੋਧ ਹੋਣ ਲੱਗ ਗਿਆ। ਗੋਰਿਆਂ ਨੂੰ ਕਹਿੰਦੇ ਵੀ ਤੁਸੀਂ ਪਿੱਛੇ ਹੋ ਜਾਓ, ਸਾਨੂੰ ਮੂਹਰੇ ਕਰ ਦਿਓ, ਚੱਲਾਂਗੇ ਅਸੀਂ ਤੁਹਾਡੇ ਹਿਸਾਬ ਨਾਲ ਹੀ, ਜਿਵੇਂ ਤੁਸੀਂ ਕਹੋਗੇ ਤੁਹਾਡਾ ਸਿਸਟਮ ਆ ਉਹੀ ਚੱਲਣਗੇ। ਤੁਸੀਂ ਦੇਖਿਆ ਅੱਜ ਤੱਕ ਉਹੀ ਕਾਨੂੰਨ ਚੱਲ ਰਿਹਾ, ਕੋਈ ਨਵਾਂ ਧਾਰਾਵਾਂ ਨਹੀਂ ਬਣੀਆਂ, ਪਰ ਉਹ ਨਹੀਂ ਬਣੀਆਂ। ਹੁਣ ਇੱਕ ਦੋ ਚ ਵਾਧਾ ਕਰਿਆ, ਉਹਦੇ ਚ ਪੁਲਿਸ ਨੂੰ ਜ਼ਿਆਦਾ ਪਾਵਰ ਦੇਤੀ, ਉਹਦੇ ਚ ਵਾਧਾ ਕਰਤਾ ਵੀ ਯਾਰ ਕੱਲਾ ਧਾਰਾ ਨਹੀਂ ਬਦਲੀ, ਆਪਾਂ ਕਹਿ ਸਕਦੇ ਹਾਂ ਧਾਰਾ ਤੇ ਵੀ ਉਹਦੇ ਵਿੱਚ ਲਾਈਨਾਂ ਵਧਾਤੀਆਂ ਹੋਰ ਵੀ ਤੁਹਾਡੇ ਕੋਲੇ ਆਹ ਆਹ ਪਾਵਰਾਂ ਨੇ। ਜਿਵੇਂ ਹੁਣ ਲਾ ਲਓ ਤੁਸੀਂ ਤਿੰਨ ਸੌ ਦੋ ਲੱਗਦੀ ਹੁੰਦੀ ਇੱਕ ਸੌ ਇੱਕ ਸੌ ਇੱਕ ਕਰਤੀ, ਤਿੰਨ ਸੌ ਸੱਤ ਲੱਗਦੀ ਸੀ ਇੱਕ ਸੌ ਤਿੰਨ ਕਰਤੀ, ਉਹਦੇ 'ਚ ਹੋਰ ਪੁਲਿਸ ਨੂੰ ਪਾਵਰਾਂ ਦੇਤੀਆਂ। ਪਹਿਲਾਂ ਵੱਜਵੀਆਂ ਪਾਵਰਾਂ ਸੀ ਅੰਗਰੇਜ਼ਾਂ ਵੇਲੇ ਦੀਆਂ, ਉਹ ਸੰਗਾ ਉਦੋਂ ਜ਼ਿਆਦੇ ਅੰਗੋਰਿਆਂ ਨਾਲੋਂ ਵੀ ਗੋਰੇ ਆ ਗਏ, ਜਿਹਨੂੰ ਆਪਾਂ ਕਹਿ ਸਕਦੇ ਹਾਂ।
ਕਿਸਾਨਾਂ ਦੇ ਮਸਲੇ ਨੂੰ ਕਿਵੇਂ ਦੇਖਦੇ ਹੋ? ਉਦੋਂ ਦੀ ਕਿਸਾਨੀ ਤੇ ਅੱਜ ਦੀ ਕਿਸਾਨੀ ਦਾ ਕਿੰਨਾ ਫਰਕ ਪੈ ਗਿਆ? ਕਿਸਾਨ ਸੌਖਾ ਹੋਇਆ ਕਿ ਔਖਾ ਹੋਇਆ ਉਦੋਂ ਬਾਅਦ?
ਨਹੀਂ, ਕਿਸਾਨ ਤਾਂ ਪਹਿਲਾਂ ਤੋਂ ਹੀ ਸੌਖਾ ਨਹੀਂ ਹੋ ਰਿਹਾ, ਕਿਉਂਕਿ ਆਪਾਂ ਜਿਹੜੀ ਆਜ਼ਾਦੀ ਦਾ ਰੌਲਾ ਪਾ ਰਹੇ ਹਾਂ, ਜਦੋਂ ਆਜ਼ਾਦੀ ਆਊਗੀ ਉਦੋਂ ਸੌਖੇ ਹੋਵਾਂਗੇ ਨਾ ਆਪਾਂ। ਆਜ਼ਾਦੀ ਆਈ ਨਹੀਂ ਕਦੇ, ਪਹਿਲਾਂ ਤੋਂ ਹੀ ਨਹੀਂ ਆਈ ਆਜ਼ਾਦੀ। ਉਹੀ ਉਹ ਪਹਿਲਾਂ ਵੀ ਕਿਸਾਨ ਉਵੇਂ ਜਿਵੇਂ ਰੁਲਦਾ ਸੀ, ਅੱਜ ਵੀ ਰੁਲਦਾਗਾ। ਪਹਿਲਾਂ ਆਏ ਸੀ ਵੀ ਚੱਲ ਕਰਜ਼ਿਆਂ ਹੇਠਾਂ ਨਹੀਂ ਸੀ, ਸੰਸਾਰ ਬੈਂਕ ਦਾ ਥੋੜਾ ਜਿਹਾ ਘੱਟ ਸੀ ਕੰਮ ਆਪਣੇ। ਓਏ ਹੁਣ ਇਹ ਜਦੋਂ ਦੀਆਂ ਇਕਾਨਵੇਂ ਤੋਂ ਬਾਅਦ ਨਰਸਿਮਹਾ ਰਾਓ ਵਰਗਿਆਂ ਨੇ ਤਾਂ ਜਮਾ ਉਦੋਂ ਬਾਅਦ ਤਾਂ ਸਿਰੇ ਹੀ ਸ- ਕਰਾਤਾ ਜਮਾ, ਸੰਸਾਰ ਬੈਂਕ, ਡਬਲਯੂ ਟੀ ਓ ਸਾਰੇ ਅਧੀਨ ਹੋ ਗਏ ਦੇਸ਼ ਦੇ।
ਤੁਸੀਂ ਕਹਿੰਦੇ ਹੋ ਵੀ ਹੁਣ ਔਖਾ ਹੋ ਗਿਆ ਕਿਸਾਨ, ਪਰ ਸਰਕਾਰ ਤਾਂ ਕਹਿ ਰਹੀ ਹੈ ਦੁੱਗਣੀ ਅਸੀਂ ਆਮਦਨ ਕਰਤੀ ਕਿਸਾਨਾਂ ਦੀ, ਵਧਾਈ ਜਾ ਰਹੇ ਹਾਂ ਇਸ ਤਾਂ ਫਿਰ ਵੀ ਔਖਾ ਕਿਸਾਨ।
ਉਹ ਮਾਈਕ ਤੇ ਕਹਿਣਾ ਸੌਖਾ, ਇੱਥੇ ਮੈਂ ਮਾਈਕ ਤੇ ਕੁਝ ਵੀ ਕਹਿ ਦਿਆਂ, ਪਰ ਜਦੋਂ ਧਰਤੀ ਤੇ ਦੇਖਾਂਗੇ, ਧਰਤੀ ਤੇ ਤਾਂ ਉਹ ਗੱਲ ਆਉਂਦੀ ਨਹੀਂ। ਆਮਦਨ ਦੁੱਗਣੀ ਆਈ ਆ, ਕੁਝ ਲੋਕਾਂ ਨੂੰ ਦਿਖਾਉਣ ਵੀ ਕੱਲਾ ਬੋਲਦੀ ਆ ਵੀ ਆਹ ਦੇਖੋ ਜੀ, ਅਸੀਂ ਇੱਥੋਂ ਆਮਦਨ ਦੁੱਗਣੀ ਕਰਤੀ। ਐਮਐਸਪੀ ਕਾਹਦੇ ਤੇ ਦਿੰਦੇ ਆ? ਦੋ ਫਸਲਾਂ ਤੇ ਦਿੰਦੇ ਨੇ, ਅਹ ਕਣਕ ਤੇ ਝੋਨੇ ਤੇ। ਕਿਸੇ ਤੇ ਐਮਐਸਪੀ ਨਹੀਂ ਦਿੰਦੇ। ਕੋਈ ਛੇ ਸੌ ਨੂੰ ਵਿਕਦੀ ਆ, ਕੋਈ ਸੱਤ ਸੌ ਨੂੰ ਵਿਕਦੀ ਆ। ਮੂੰਗੀਆਂ ਦੇ ਝੂਠੇ ਵਾਅਦੇ ਲਾਤੇ ਜੀ, ਪਚੱਤਰ ਸੌ ਨੂੰ ਕਰਤੀ ਅਸੀਂ ਮੂੰਗੀ, ਵਿਕੀ ਕਿਸੇ ਦੀ ਪੈਂਤੀ ਸੌ, ਬੱਤੀ ਸੌ, ਤਿੰਨ ਹਜ਼ਾਰ ਤੋਂ ਵੱਧ ਨਹੀਂ ਹੈਗੀ। ਸਾਰਾ ਝੂਠ ਆ। ਕੈਮਰੇ ਤੇ ਜਿੰਨਾ ਮਰਜ਼ੀ ਝੂਠ ਬੋਲ ਸਕਦੇ ਆ, ਜਦੋਂ ਗਰਾਊਂਡ ਲੈਵਲ ਤੇ ਜਾਂਦੇ ਆ, ਉੱਥੇ ਆਪਾਂ ਨੂੰ ਪਤਾ ਲੱਗਦਾ ਯਾਰ ਵੀ ਉਹ ਕੀ ਬੋਲੀ ਜਾਂਦਾ, ਇੱਥੇ ਕੀ ਚੀਜ਼ ਆ। ਦੋਵਾਂ ਗੱਲਾਂ 'ਚ ਫਰਕ ਹੈ।